ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਗੁਰੂ ਦੀ ਨਿੱਘੀ ਗੋਦ ਦਾ ਨਿੱਘ ਮਾਣ ਰਹੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਜੋ ਪਾਵਨ ਗੁਰਮਤਿ ਸਮਾਗਮ ਦੀਵਾਨ ਵਿੱਚ ਤੁਸੀਂ ਹਾਜ਼ਰੀਆਂ ਭਰ ਰਹੇ ਹੋ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਤੇ ਸਿੱਖ ਰਾਜ ਦੇ ਅਖੀਰਲੇ ਥੰਮ੍ਹ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲਿਆਂ ਦੇ ਚੱਲ ਰਹੇ ਗੁਰਮਤਿ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਹਾਜ਼ਰ ਨਾਜ਼ਰ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਦੀ ਕਿਰਪਾਲਤਾ ਕਰੋ ਜੀ। ਸਾਰੀ ਹੀ ਸਾਧ ਸੰਗਤ ਪਿਆਰ ਦੇ ਨਾਲ ਇਕਾਗਰਤਾ ਬਖਸ਼ੋ ਜੀ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਆਪਾਂ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਉਹਨਾਂ ਦਾ ਇਤਿਹਾਸ ਕੱਲ ਤੋਂ ਸਰਵਣ ਕਰ ਰਹੇ ਸੀ। ਕੱਲ ਅੰਮ੍ਰਿਤ ਵੇਲੇ ਦੇ ਦੀਵਾਨ ਜਿਹੜੇ ਹਫ਼ਤਾਵਾਰੀ ਐਤਵਾਰ ਲੱਗਦੇ ਹਨ, ਉਸ ਤੋਂ ਉਪਰੰਤ ਰਾਤ ਦੇ ਦੀਵਾਨਾਂ ਵਿੱਚ ਵੀ ਪਿਆਰਿਓ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਪਿਆਰਿਓ ਉਹਨਾਂ ਦਾ ਜਿਹੜਾ ਇਤਿਹਾਸ ਹੈ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਉਹਨਾਂ ਦਾ ਆਪਾਂ ਇਤਿਹਾਸ ਸਰਵਣ ਕਰ ਰਹੇ ਸਾਂ। ਸਾਧ ਸੰਗਤ, ਪਾਵਨ ਗੁਰਬਾਣੀ ਦੇ ਬਚਨ ਹਨ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਸੱਚੇ ਪਾਤਸ਼ਾਹ ਜੀ ਆਖਦੇ ਹਨ ਕਿ ਪਿਆਰਿਓ ਕਿ ਜਿਹੜਾ ਗੁਰੂ ਦਾ ਪਿਆਰਾ ਇਸ ਜੀਵਨ ਵਿੱਚ ਆ ਕੇ ਐਸੀ ਮਰਨੀ ਮਰਦਾ ਹੈ, ਭਾਵ ਕਿ ਸਾਧ ਸੰਗਤ ਜੀ ਆਪਣੇ ਲਈ ਨਹੀਂ ਦੂਸਰਿਆਂ ਲਈ ਜਿਹੜੇ ਜ਼ਿੰਦਗੀ ਜੀਂਦੇ ਹਨ। ਜਿਵੇਂ ਪਾਵਨ ਗੁਰਬਾਣੀ ਦੇ ਬਚਨ ਹਨ ਸਾਧ ਸੰਗਤ ਜੀ, ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰ ਉਪਕਾਰੀਐ। ਕੁਝ ਐਸੀਆਂ ਰੂਹਾਂ ਪਿਆਰਿਓ ਜਿਹੜੀਆਂ ਜੀਵਨ ਦੇ ਵਿੱਚ ਪਰ ਉਪਕਾਰ ਕਰਨ ਵਾਸਤੇ ਆਉਂਦੀਆਂ ਹਨ ਤੇ ਉਹ ਸਦਾ ਲਈ ਜਨਮ ਤੇ ਮਰਨ ਤੋਂ ਪਿਆਰਿਓ ਰਹਿਤ ਹੋ ਜਾਂਦੇ ਹਨ। ਉਹ ਇਸ ਧਰਤੀ ਤੇ ਪਰ ਉਪਕਾਰ ਕਰਕੇ ਚਲੇ ਜਾਂਦੇ ਹਨ ਤੇ ਸਦੀਵ ਕਾਲ ਵਾਸਤੇ ਪਿਆਰਿਓ ਉਹਨਾਂ ਦੇ ਨਾਮ ਰਹਿ ਜਾਂਦੇ ਹਨ। ਉਹਨਾਂ ਵਿੱਚੋਂ ਸਾਡੇ ਸਿੱਖ ਰਾਜ ਦੇ ਖਾਲਸਾ ਸਰਕਾਰ ਦੇ ਆਖਰੀ ਥੰਬ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਆਪਾਂ ਉਹਨਾਂ ਦਾ ਇਤਿਹਾਸ ਸਰਵਣ ਕਰ ਰਹੇ ਸੀ। ਅੱਜ ਦਾ ਦਿਨ ਦਸ ਫਰਵਰੀ ਅਠਾਰਾਂ ਸੌ ਛਿਆਲੀ ਦੀ ਸਵੇਰ ਹੁੰਦੀ ਹੈ, ਅੰਮ੍ਰਿਤ ਵੇਲਾ ਹੁੰਦਾ ਹੈ। ਪਿਆਰਿਓ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਅੰਮ੍ਰਿਤ ਵੇਲੇ ਉੱਠਦੇ ਹਨ। ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਪਾਵਨ ਗੁਰਬਾਣੀ ਦੇ ਬਚਨ ਹਨ ਕਿ ਅੰਮ੍ਰਿਤ ਵੇਲਾ ਨਹੀਂ ਖਜਾਣਾ, ਚਾਹੇ ਜ਼ਿੰਦਗੀ 'ਚ ਕਿਹੋ ਜਿਹਾ ਵੀ ਸਮਾਂ ਆ ਜਾਵੇ। ਤੇ ਸਾਧ ਸੰਗਤ, ਜਿਹੜਾ ਅੰਮ੍ਰਿਤ ਵੇਲਾ ਹੈ ਉਹ ਗੁਰੂ ਸਾਹਿਬ ਜੀ ਆਖਦੇ ਹਨ ਕਿ ਉਸ ਅੰਮ੍ਰਿਤ ਵੇਲੇ ਨੂੰ ਕਦੇ ਵਿਸਾਰਨਾ ਨਹੀਂ। ਗੁਰੂ ਦੇ ਹੁਕਮ ਦੇ ਅਨੁਸਾਰ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਿਆਰਿਓ ਪੰਜਾਂ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਤੇ ਤੇ ਸਾਧ ਸੰਗਤ ਜੀਓ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਦੇ ਹਨ। ਉਸ ਸਮੇਂ ਉਹਨਾਂ ਨੂੰ ਇਹ ਪਤਾ ਚੱਲ ਗਿਆ ਸੀ ਕਿ ਪਿਆਰਿਓ ਜਿਹੜੇ ਸਾਡੀ ਕੌਮ ਦੇ ਤਿੰਨ ਗੱਦਾਰ ਸਨ ਜੋ ਸਿੱਖ ਰਾਜ ਦੇ ਵਿੱਚ ਇੱਕ ਜਰਨੈਲ ਦੇ ਰੂਪ ਵਿੱਚ ਸਨ, ਸਰਦਾਰ ਤੇਜਾ ਸਿੰਘ ਜੀ, ਗੁਲਾਬ ਸਿੰਘ ਜੀ ਤੇ ਲਾਲ ਸਿੰਘ ਜੀ। ਉਹਨਾਂ ਨੂੰ ਪਤਾ ਸੀ, ਹਾਲਾਂਕਿ ਕਈ ਇਤਿਹਾਸਕਾਰ ਕਹਿੰਦੇ ਨੇ ਕਿ ਉਹਨਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਨੂੰ ਵੀ ਆਪਣੇ ਨਾਲ ਰਲਾਉਣ ਦੀ ਕੋਸ਼ਿਸ਼ ਕੀਤੀ। ਕਈ ਇਤਿਹਾਸਕਾਰ ਲਿਖਦੇ ਹਨ, ਜਿਵੇਂ ਕਿ ਮਟਕ ਹੋ ਗਿਆ, ਇੱਕ ਐਲ ਐਨ ਅੰਗਰੇਜ਼ ਸਾਧ ਸੰਗਤ ਜੀ ਰਾਈਟਰ ਹੋਇਆ, ਉਹ ਵੀ ਲਿਖਦੇ ਤੇ ਉਹ ਨਾ ਮੰਨੇ। ਤੇ ਸਾਧ ਸੰਗਤ ਜੀ ਉਹਨਾਂ ਨੇ ਅੰਮ੍ਰਿਤ ਵੇਲੇ ਗੁਰੂ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਨੀ ਹੈ, ਤੁਹਾਡੇ ਹੀ ਓਟ ਆਸੇ ਸਦਕਾ ਇਹ ਜਿਹੜੀ ਅਸੀਂ ਜੰਗ ਹੈ ਇਹ ਲੜਨੀ ਹੈ। ਸਭਰਾਵਾਂ ਦੀ ਧਰਤੀ ਤੇ ਸਾਧ ਸੰਗਤ ਜਿਹੜੀ ਜੰਗ ਹੋਣੀ ਹੈ, ਸਤਲੁਜ ਤੇ ਪਿਆਰਿਓ ਬੇੜੀਆਂ ਦਾ ਇੱਕ ਪੁਲ ਬਣਾਇਆ ਗਿਆ ਹੈ ਤੇ ਜਿਹੜੇ ਇਹ ਗੱਦਾਰ ਜਰਨੈਲ ਸਨ ਇਹ ਪਿੱਛੇ ਹਨ। ਅੰਮ੍ਰਿਤ ਵੇਲਾ ਹੋਇਆ, ਅਰਦਾਸ ਕਰਕੇ ਇਤਿਹਾਸਕਾਰ ਲਿਖਦੇ ਹਨ ਕਿ ਚਿੱਟਾ ਚੋਲਾ ਪਾਇਆ ਹੈ, ਚਿੱਟੀ ਚੀਨੀ ਘੋੜੀ ਹੈ ਤੇ ਚਿੱਟੀ ਦਸਤਾਰ ਬੰਨੀ ਹੈ ਸਰਦਾਰ ਸ਼ਾਮ ਸਿੰਘ ਜੀ ਅਟਾਰੀ। ਉਧਰੋਂ ਪਿਆਰਿਓ ਅੰਗਰੇਜ਼ਾਂ ਨੇ ਜਦੋਂ ਪਹਿਲ ਕਰ ਦਿੱਤੀ, ਹਮਲਾ ਕਰ ਦਿੱਤਾ ਤੇ ਸਾਧ ਸੰਗਤ ਜੀ ਸਿੱਖ ਰਾਜ ਦੇ ਜਿਹੜੇ ਸਿਪਾਹੀ ਹਨ, ਜਿਹੜੀ ਸੈਨਾ ਹੈ, ਇਹਨਾਂ ਨੇ ਬਹੁਤ ਹੀ ਜ਼ੋਰ ਦੇ ਨਾਲ ਮੂੰਹ ਤੋੜਵਾਂ ਜਵਾਬ ਦਿੱਤਾ। ਇਤਿਹਾਸਕਾਰ ਲਿਖਦੇ ਹਨ ਕਿ ਇੱਥੋਂ ਤੱਕ ਕਿ ਇਹ ਜੰਗ ਇੱਕ ਵਾਰੀ ਆਪਣਾ ਖਾਲਸਾ ਜਿਹੜਾ ਸਿਪਾਹੀ ਸਨ, ਜਰਨੈਲ ਸਨ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਇਹ ਪਿਆਰਿਓ ਜੰਗ ਜਿੱਤ ਚੁੱਕੇ ਸਨ। ਪੂਰੀ ਸਾਧ ਸੰਗਤ ਜੀ ਜਿਹੜੀ ਅੰਗਰੇਜ਼ ਫੌਜ ਸੀ ਉਹਨਾਂ ਨੂੰ ਧਕੇਲ ਦਿੱਤਾ। ਤਿੰਨ ਹੱਲੇ ਬੜੇ ਜ਼ੋਰ ਦੇ ਕੀਤੇ ਗਏ। ਅਖੀਰ ਦੇ ਵਿੱਚ ਪਿਆਰਿਓ ਜਦੋਂ ਅਸਲੇ ਦੀ ਲੋੜ ਪਈ, ਜਿਹੜਾ ਬਰੂਦ ਸੀ ਸਾਧ ਸੰਗਤ ਜੀ ਤੋਹਫਾਂ ਵਿੱਚੋਂ ਖਤਮ ਹੋ ਗਿਆ ਸੀ, ਤੇ ਉਸ ਸਮੇਂ ਜਿਹੜੇ ਇਹ ਤਿੰਨ ਗੱਦਾਰ ਸਨ ਇਹ ਫਿਰ ਆਪਣੇ ਰੰਗ ਵਿਖਾ ਗਏ। ਤੇ ਪਿਆਰਿਓ ਇਹ ਬਰੂਦ ਦੀ ਜਗ੍ਹਾ ਇਹਨਾਂ ਨੇ ਬੋਰੀਆਂ ਦੇ ਵਿੱਚ ਸਰੋਂ ਭਰ ਦਿੱਤੀ ਤੇ ਸਾਧ ਸੰਗਤ ਜੀ ਉਹ ਸਤਲੁਜ ਤੋਂ ਪਾਰ ਪਹੁੰਚਾ ਦਿੱਤੀ। ਤੇ ਭੱਜਦਿਆਂ ਭੱਜਦਿਆਂ ਨੇ ਪਿਆਰਿਓ ਜਿਹੜੇ ਬੇੜੀਆਂ ਨਾਲ ਬਣੇ ਹੋਏ ਪੁਲ ਸਨ, ਉਹ ਪੁਲ ਵੀ ਤੋੜ ਦਿੱਤਾ ਤੇ ਜਾਂਦੇ ਆਪਣੇ ਰੰਗ ਵਿਖਾ ਗਏ। ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੇ ਕੰਨਾਂ 'ਚ ਇਹ ਆਵਾਜ਼ ਪਈ ਕਿ ਜਿਹੜੇ ਗੱਦਾਰ ਸਨ ਤੇਜਾ ਸਿੰਘ, ਲਾਲ ਸਿੰਘ ਤੇ ਗੁਲਾਬ ਸਿੰਘ, ਉਹ ਸਾਥ ਛੱਡ ਗਏ ਨੇ, ਉਹ ਆਪਣੀ ਗੱਦਾਰੀ ਦੇ ਰੰਗ ਵਿਖਾ ਗਏ ਨੇ, ਤਾਂ ਉਸ ਸਮੇਂ ਸੂਰਮੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਪਿਆਰਿਓ ਉਹਨਾਂ ਨੇ ਸਾਰੇ ਹੀ ਆਪਣੇ ਸਾਥੀਆਂ ਨੂੰ ਕਿਹਾ ਕਿ ਹੁਣ ਆਪਾਂ ਸ਼ਹੀਦੀਆਂ ਪਾਉਣੀਆਂ ਹਨ, ਕਿਉਂਕਿ ਸਾਧ ਸੰਗਤ ਜੀ ਆਮ ਜੀ ਗੱਲ ਹੈ, ਇੱਕ ਬੰਨੇ ਤਲਵਾਰਾਂ ਤੇ ਦੂਸਰੇ ਬੰਨੇ ਤੋਪਾਂ ਤੇ ਗੋਲੀਆਂ ਹੋਣ, ਇਹ ਤਾਂ ਤੈਅ ਸੀ। ਤੇ ਸਾਧ ਸੰਗਤ ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਸਾਧ ਸੰਗਤ ਜੀ ਦਸ ਫਰਵਰੀ ਅਠਾਰਾਂ ਸੌ ਛਿਆਲੀ ਦੀ ਸ਼ਾਮ ਨੂੰ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਸ਼ਹੀਦੀ ਪਾ ਜਾਂਦੇ ਹਨ ਤੇ ਦੋ ਦਿਨਾਂ ਬਾਅਦ ਪਿਆਰਿਓ ਉਹਨਾਂ ਦਾ ਜਿਹੜਾ ਮ੍ਰਿਤਕ ਸਰੀਰ ਹੈ ਸਾਧ ਸੰਗਤ ਸਾਥੀਆਂ ਨੂੰ ਮਿਲਦਾ ਹੈ। ਤੇ ਇਤਿਹਾਸਕਾਰ ਲਿਖਦੇ ਹਨ ਕਿ ਸੱਤ ਗੋਲੀਆਂ ਲੱਗਣ ਦੇ ਨਾਲ ਸਾਧ ਸੰਗਤ ਜੀ ਉਹ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਇਹ ਆਪਾਂ ਇਤਿਹਾਸ ਪਿਆਰਿਓ ਸਰਵਣ ਕੀਤਾ ਸੀ ਕੱਲ ਨੂੰ ਵੀ ਤੇ ਕੱਲ ਰਾਤ ਨੂੰ ਵੀ। ਤੇ ਸਾਧ ਸੰਗਤ ਦਾਸ ਕੋਲੋਂ ਇਤਿਹਾਸ ਸੁਣਾਉਂਦਿਆਂ, ਕਥਾ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਹਾਜ਼ਰ ਨਾਜ਼ਰ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਅਣਜਾਣ ਸਮਝ ਕੇ ਬਖਸ਼ ਲੈਣਾ ਜੀ। ਆਓ ਪਿਆਰੋ ਫੇਰ ਤੋਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਈਏ ਜੀ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।